ਫਾਜ਼ਿਲਕਾ ਦੇ ਇੱਕ ਸਰਕਾਰੀ ਹਸਪਤਾਲ ਦੇ ਵਿੱਚੋਂ ਖਬਰ ਆਈ ਆ, ਗੌਰ ਨਾਲ ਸੁਣਿਓ ਤੇ ਇਹ ਖਬਰ ਨੂੰ ਸੁਣਨ ਤੋਂ ਬਾਅਦ, ਜਾਣਨ ਤੋਂ ਬਾਅਦ ਤੁਹਾਨੂੰ ਆਪੇ ਪਤਾ ਲੱਗ ਜਾਣਾ ਜੀ ਕਿ ਨਸ਼ਾ ਛਡਾਉਣ ਵਾਲੀ ਮੁਹਿੰਮ ਕਿੱਥੇ ਜੇ ਖੜ ਗਈ, ਪੰਜਾਬ ਦੀ ਜਵਾਨੀ ਹੁਣ ਓਵਰਡੋਜ਼ ਨਾਲ ਮਰ ਰਹੀ ਹੈ ਕਿ ਨਹੀਂ, ਹਸਪਤਾਲਾਂ ਦੇ ਵਿੱਚ ਕੀ ਕੁਝ ਹੋ ਰਿਹਾ, ਇਹ ਸਾਰਾ ਕੁਝ ਚਿੱਟੇ ਦਿਨ ਵਾਂਗੂ ਸਾਫ਼ ਹੋ ਜਾਣਾ। ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ, ਯਾਨੀ ਕਿ ਮੁਰੰਮਤ ਦਾ ਕੰਮ, ਬਾਕੀ ਇਮਾਰਤ ਦਾ ਵੀ ਤੇ ਬਾਥਰੂਮਾਂ ਦਾ ਵੀ। ਮਿਸਤਰੀ ਲੱਗੇ ਹੋਏ ਆ। ਇੰਨੇ ਚਿਰ ਨੂੰ ਇੱਕ ਮੁੰਡਾ, ਇੱਕ ਨੌਜਵਾਨ ਭੱਜਿਆ ਭੱਜਿਆ ਆਉਂਦਾ ਮਿਸਤਰੀਆਂ ਦੇ ਕੋਲੇ ਤੇ ਕਹਿੰਦਾ ਜੀ ਮੈਂ ਬਹੁਤ ਜ਼ੋਰ ਦੀ ਤੰਗ ਹੈਗਾ ਜੀ, ਮੈਨੂੰ ਬਹੁਤ ਜ਼ੋਰ ਦੀ ਬਾਥਰੂਮ ਆਇਆ। ਤੇ ਉਹ ਮਿਸਤਰੀ ਪਰੇ ਹੋ ਜਾਂਦੇ ਤੇ ਇਹਨੂੰ ਬਾਥਰੂਮ ਦੇ ਵਿੱਚ ਜਾਣ ਦਾ ਮੌਕਾ ਮਿਲ ਜਾਂਦਾ। ਦਸ ਮਿੰਟ ਬੀਤ ਗਏ, ਪੰਦਰਾਂ ਬੀਤ ਗਏ, ਵੀਹ ਬੀਤ ਗਏ, ਪੱਚੀ ਬੀਤ ਗਏ। ਉਹ ਬਾਹਰ ਖੜੇ ਆਵਾਜ਼ਾਂ ਦਿੰਦੇ ਵੀ ਭਾਈ ਹੁਣ ਬਾਹਰ ਆ ਜਾ, ਅਸੀਂ ਆਪਦਾ ਕੰਮ ਕਰਨਾ, ਪਰ ਇਹ ਆਉਂਦਾ ਨਹੀਂ। ਜਦੋਂ ਸ਼ੱਕ ਹੋਇਆ ਮਿਸਤਰੀਆਂ ਨੇ, ਮਜ਼ਦੂਰਾਂ ਨੇ ਉੱਤੋਂ ਦੀ ਦੇਖਿਆ, ਛੱਤ ਦੇ ਉੱਤੋਂ ਦੀ, ਤਾਂ ਇਹ ਬੌਂਦਲਿਆ ਪਿਆ ਸੀ, ਇਹ ਬੇਸੁੱਧ ਹੋਇਆ ਪਿਆ ਸੀ। ਚੱਕ ਕੇ ਇਹਨੂੰ ਹਸਪਤਾਲ ਦੇ ਡਾਕਟਰਾਂ ਦੇ ਕੋਲੇ ਲੈ ਗਏ। ਡਾਕਟਰ ਕਹਿੰਦੇ ਜੀ ਇਹਦੀ ਤਾਂ ਮੌਤ ਹੋ ਚੁੱਕੀ ਆ। ਮੈਂ ਨਹੀਂ ਕਹਿੰਦਾ, ਸੀਨੀਅਰ ਡਾਕਟਰ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਓਵਰਡੋਜ਼ ਦੇ ਕਰਕੇ ਮੁੰਡੇ ਦੀ ਮੌਤ ਹੋਈ ਆ। ਇਹਦੇ ਕੋਲੋਂ ਇੱਕ ਸਿਰਿੰਜ ਵੀ ਲੱਭੀ ਆ। ਤੇ ਇਹ ਉਹ ਵੇਲਾ ਜਦੋਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਚੱਲ ਰਹੀ ਆ। ਇਹ ਉਹ ਵੇਲਾ ਜਦੋਂ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਮੁਕੰਮਲ ਖਾਤਮੇ ਦੇ ਵਾਸਤੇ ਪੀਲਾ ਪੰਜਾ ਵੀ ਚੱਲ ਰਿਹਾ, ਬੁਲਡੋਜ਼ਰ ਵੀ ਚੱਲ ਰਹੇ ਆ। ਇਹ ਉਹ ਵੇਲਾ ਜਦੋਂ ਸਰਕਾਰ ਇਹ ਗੱਲ ਕਹਿੰਦੀ ਆ ਕਿ ਤਸਕਰਾਂ ਦੇ ਘਰ ਢਾਹ ਕੇ ਅਸੀਂ ਲੱਕ ਤੋੜ ਦਿਆਂਗੇ ਤੇ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਪਹੁੰਚਾ ਰਹੇ ਆ ਕਿ ਜੇਕਰ ਤੁਸੀਂ ਆਹ ਕੁਝ ਕਰੋਗੇ ਬਖਸ਼ੇ ਨਹੀਂ ਜਾਓਗੇ ਕਿਸੇ ਵੀ ਕੀਮਤ ਦੇ ਉੱਤੇ, ਤੁਹਾਡੀਆਂ ਪੀੜ੍ਹੀਆਂ ਚੇਤੇ ਰੱਖਣਗੀਆਂ, ਪੰਜਾਬ ਚੇਤੇ ਰੱਖੂਗਾ ਕਿ ਫਲਾਣਾ ਬੰਦਾ ਨਸ਼ੇ ਵੇਚ-ਵੇਚ ਕੇ ਕੋਠੀ ਬਣਾ ਗਿਆ, ਉਹਦੀ ਕੋਠੀ ਸਰਕਾਰ ਨੇ ਢਾਹ ਤੀ। ਇਹ ਉਹ ਵੇਲਾ ਜਦੋਂ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕੋਆਰਡੀਨੇਟਰ ਬਣਾਏ ਗਏ ਆ, ਨਸ਼ੇ ਰੋਕਣ ਵਾਸਤੇ ਕੋਆਰਡੀਨੇਟਰ ਬਣਾਏ ਗਏ ਆ। ਫਰੀਦਕੋਟ ਦਾ ਕੋਈ ਹੋਰ ਕੋਆਰਡੀਨੇਟਰ, ਫਿਰੋਜ਼ਪੁਰ ਦਾ ਹੋਰ, ਬਰਨਾਲੇ ਦਾ ਹੋਰ, ਸੰਗਰੂਰ ਦਾ ਹੋਰ, ਜਲੰਧਰ ਦਾ ਹੋਰ, ਤਰਨਤਾਰਨ ਦਾ ਹੋਰ, ਇਸ ਤਰੀਕੇ ਦੇ ਨਾਲ। ਇਹਨਾਂ ਕੋਆਰਡੀਨੇਟਰਾਂ ਦਾ ਕੰਮ ਕੀ ਆ? ਪੂਰੇ ਜ਼ਿਲ੍ਹੇ ਦੇ ਵਿੱਚ, ਆਪਣੇ ਜ਼ਿਲ੍ਹੇ 'ਚ, ਪੂਰੇ ਜ਼ਿਲ੍ਹੇ ਦੇ ਵਿੱਚ ਨਸ਼ੇ ਰੋਕਣ ਵਾਸਤੇ ਮੁਹਿੰਮ ਨੂੰ ਤੇਜ਼ ਕਰਨਾ, ਨਸ਼ਿਆਂ ਦਾ ਲੱਕ ਤੋੜਨਾ ਤੇ ਗਤੀ ਹੋਰ ਪ੍ਰਦਾਨ ਕਰਨਾ ਕਿ ਭਾਈ ਨਸ਼ੇ ਆ ਜਿਹੜੇ ਉਹ ਖਤਮ ਕਰ ਦੇਣੇ, ਮੁਕੰਮਲ ਖਤਮ ਕਰ ਦੇਣੇ ਆ। ਵਧੀਆ ਗੱਲ ਆ ਪੰਜਾਬ ਦੇ ਵਿੱਚੋਂ ਨਸ਼ੇ ਮੁੱਕ ਜਾਣ, ਵਧੀਆ ਗੱਲ ਆ ਪੰਜਾਬ ਦੇ ਵਿੱਚ ਨਸ਼ਿਆਂ ਦਾ ਲੱਕ ਟੁੱਟ ਜੇ, ਪਰ ਨਸ਼ਿਆਂ ਦਾ ਤੇ ਤਸਕਰਾਂ ਦਾ ਲੱਕ ਟੁੱਟੂ ਕਿਵੇਂ ਜਦੋਂ ਇਸ ਵੇਲੇ ਆਪਣੇ ਹੀ ਕਈ ਅੰਦਰ ਖਾਤੇ ਮਿਲੇ ਹੋਏ ਆ। ਪੰਜਾਬ ਦੇ ਵਿੱਚ ਨਸ਼ੇ ਕਦੋਂ ਆਏ, ਕਿਵੇਂ ਆਏ, ਕਿਹਨੂੰ ਕਿਹਨੂੰ ਵੇਚੇ ਗਏ, ਕਿਵੇਂ ਕਿਵੇਂ ਕੋਠੀਆਂ ਕਾਰਾਂ ਵਾਲੇ, ਬੰਗਲਿਆਂ ਵਾਲੇ ਲੋਕ ਬਣ ਗਏ ਤਸਕਰ ਤੇ ਪੰਜਾਬ ਦੇ ਲੋਕ ਡੁੱਬ ਗਏ, ਖਤਮ ਹੋ ਗਏ। ਮੇਰਾ ਖਿਆਲ ਆ ਵੀ ਇਹਦੀ ਤਫਸੀਲ 'ਚ ਜਾਣ ਦੀ ਲੋੜ ਨਹੀਂ। ਜੇ ਆਪਾਂ ਇਹ ਗੱਲ ਕਹੀਏ ਵੀ ਪੰਜਾਬ 'ਚ ਕੋਆਰਡੀਨੇਟਰ ਲਾਏ ਗਏ ਆ, ਪੰਜਾਬ ਦੇ ਵਿੱਚ ਆਹ ਸ਼ਖਸੀਅਤਾਂ ਫਲਾਣੀ ਥਾਂ ਤੇ ਫਿੱਟ ਕੀਤੀਆਂ ਗਈਆਂ, ਇਹ ਸਾਰੀਆਂ ਸਰਕਾਰਾਂ ਕਰਦੀਆਂ ਹੁੰਦੀਆਂ, ਆਪਣੇ ਬੰਦਿਆਂ ਨੂੰ ਕਈ ਵਾਰੀ ਐਡਜਸਟ ਵੀ ਕੀਤਾ ਜਾਂਦਾ, ਕਈ ਵਾਰੀ ਕਈ ਕੁਝ ਹੁੰਦਾ।
ਪਰ ਸਵਾਲ ਇਹ ਪੈਦਾ ਹੁੰਦਾ ਕਿ ਜੋ ਬੀਤੇ ਵੇਲੇ ਦੇ ਵਿੱਚ ਸਾਹਮਣੇ ਆਏ ਚਿਹਰੇ, ਉਹਦੇ ਵਿੱਚ ਭਾਵੇਂ ਅਮਨਦੀਪ ਕੌਰ ਆ ਤੇ ਭਾਵੇਂ ਕਈ ਹੋਰ ਚਿਹਰੇ ਆ, ਸੀਨੀਅਰ ਪੁਲਿਸ ਅਧਿਕਾਰੀ, ਉਹਨਾਂ ਦੇ ਉੱਤੇ ਕਾਰਵਾਈ ਕੀ ਹੋਈ, ਉਹਨਾਂ ਦੇ ਕੋਲੋਂ ਖੁਲਾਸੇ ਕਿਹੜੇ-ਕਿਹੜੇ ਕਰਵਾਏ ਗਏ, ਇਹਦੇ ਬਾਰੇ ਜਾਣਕਾਰੀ ਕੌਣ ਦੇਊਗਾ? ਅਮਨਦੀਪ ਕੌਰ ਦੇ ਬਾਰੇ ਕਿਸੇ ਇੱਕ ਬੰਦੇ ਦੇ ਕੋਲੇ ਜਾਣਕਾਰੀ ਹੈ ਕਿ ਉਹ ਕਿੱਥੇ ਹੈ, ਉਹਦੇ ਕੋਲੋਂ ਪੁਲਿਸ ਨੇ ਕਿਹੜੇ-ਕਿਹੜੇ ਖੁਲਾਸੇ ਕਰਵਾ ਲਏ, ਕੀ ਉਹਦੇ ਉੱਤੇ ਹੁਣ ਜਿਹੜਾ ਪਰਚਾ ਦਰਜ ਕੀਤਾ ਗਿਆ ਅੱਗੇ ਵਧੂਗੀ ਗੱਲ? ਜਿਹੜਾ ਸਤਾਰਾਂ ਗ੍ਰਾਮ ਤੋਂ ਵੱਧ ਉਹਦੇ ਕੋਲੋਂ ਚਿੱਟਾ ਫੜਨ ਦੀ ਗੱਲ ਕੀਤੀ ਗਈ ਸੀ, ਉਹ ਚਿੱਟਾ ਜਿਹੜਾ ਓਨਾ ਹੀ ਸੀ ਜਾਂ ਉਸ ਤੋਂ ਪਹਿਲਾਂ ਵੀ ਲੈਂਦੀ ਸੀ, ਵੇਚਦੀ ਸੀ, ਉਸ ਤੋਂ ਬਾਅਦ ਕੀ ਕੁਝ ਹੋਇਆ? ਉਹਦੇ ਕੋਲੇ ਜਿਹੜੀ ਜਾਇਦਾਦ ਆ ਉਹ ਉਹਦੀ ਨਹੀਂ, ਇਹ ਤਾਂ ਪਹਿਲਾਂ ਹੀ ਸਾਹਮਣੇ ਆ ਗਈ ਸੀ ਗੱਲ ਵੀ ਭਾਈ ਉਹਦੇ ਨਾਂ ਦੇ ਉੱਤੇ ਨਹੀਂ। ਉਹ ਪੈਸਾ ਕਿਹਦੇ ਨਾਲ ਮਿਲ ਕੇ ਕਿੱਥੇ ਸਪੈਂਡ ਕਰਦੀ ਸੀ, ਉਹ ਕਿਹਦੇ ਨਾਲ ਮਿਲ ਕੇ ਇਹ ਤਸਕਰੀ ਦਾ ਕਾਰੋਬਾਰ ਕਰਦੀ ਸੀ, ਤੇ ਇਹਦੇ ਬਾਰੇ ਹੁਣ ਕੌਣ ਖੁਲਾਸਾ ਕਰੂਗਾ? ਇਸ ਖਬਰ ਦੇ ਉੱਤੇ ਮਿੱਟੀ ਪੈ ਗਈ ਆ, ਇਹ ਖਬਰ ਦੇ ਉੱਤੇ ਮਿੱਟੀ ਪੈ ਗਈ। ਤੇ ਇੱਕ ਜਾਣਕਾਰੀ ਹੋਰ ਆਈ, ਇਹ ਵੀ ਪੁਲਿਸ ਅਧਿਕਾਰੀਆਂ ਦੀ ਆ। ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਚਾਰ ਸੌ ਤੇ ਸੱਤ ਦੇ ਕਰੀਬ ਅਸੀਂ ਔਰਤਾਂ ਦੇ ਉੱਤੇ ਐਨ ਡੀ ਪੀ ਐਸ ਦੇ ਤਹਿਤ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਪਰਚੇ ਦਰਜ ਕੀਤੇ ਆ। ਇਹਦੇ ਵਿੱਚ ਕੁਝ ਕੁ ਹੁਸ਼ਿਆਰਪੁਰ ਦੀਆਂ, ਕੁਝ ਫਰੀਦਕੋਟ ਦੀਆਂ, ਕੁਝ ਜਲੰਧਰ ਦੀਆਂ, ਲੁਧਿਆਣੇ ਦੀਆਂ, ਸੰਗਰੂਰ ਦੀਆਂ, ਸਾਰੇ ਜ਼ਿਲ੍ਹਿਆਂ ਦੀਆਂ, ਤੇ ਕੁਝ ਕੁ ਇਹਦੇ ਵਿੱਚ ਕੁਝ ਕੁ ਦਰਜਨਾਂ ਜਿਹੜੀਆਂ ਔਰਤਾਂ ਉਹ ਹਰਿਆਣੇ ਦੀਆਂ ਤੇ ਬਾਕੀ ਹੋਰ ਸੂਬਿਆਂ ਦੀਆਂ ਵੀ ਆ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਇੱਕ ਅਮਨਦੀਪ ਕੌਰ ਫੜੀ, ਅੰਦਰ ਕੀਤੀ, ਉਹਦੀ ਗੱਲ ਦੇ ਉੱਤੇ ਪੁਲਿਸ ਨੇ ਪਰਦਾ ਪਾ ਲਿਆ, ਯਾਨੀ ਕਿ ਪੁਲਿਸ ਨੇ ਪੁਲਿਸ ਨੂੰ ਬਚਾ ਲਿਆ। ਪਰ ਹੁਣ ਇਹ ਖਬਰ ਆ ਗਈ ਜੀ ਕਿ ਚਾਰ ਸੌ ਸੱਤ ਹੋਰ ਪੰਜਾਬਣਾਂ ਤੇ ਗੈਰ ਪੰਜਾਬਣਾਂ ਪੰਜਾਬ 'ਚ ਨਸ਼ੇ ਵੇਚਦੀਆਂ, ਇਹ ਐਨ ਡੀ ਪੀ ਐਸ ਐਕਟ ਦੇ ਤਹਿਤ ਗ੍ਰਿਫਤਾਰ ਕੀਤੀਆਂ ਗਈਆਂ। ਪੰਜਾਬ ਦਾ ਬਣੂਗਾ ਕੀ ਜਦੋਂ ਪੰਜਾਬ ਦੇ ਵਿੱਚ ਬੱਚੇ ਵੀ ਚਿੱਟਾ ਵੇਚ ਰਹੇ ਆ, ਜਦੋਂ ਪੰਜਾਬ ਦੇ ਵਿੱਚ ਔਰਤਾਂ ਵੀ ਚਿੱਟਾ ਵੇਚ ਰਹੀਆਂ, ਬਜ਼ੁਰਗ ਵੀ ਵੇਚ ਰਹੇ ਆ, ਨੌਜਵਾਨ ਵੇਚ ਰਹੇ ਆ, ਪੁਲਿਸ ਵੀ ਵੇਚ ਰਹੀ ਆ, ਰਾਜਨੀਤਿਕ ਲੋਕਾਂ ਦੇ ਉੱਤੇ ਵੀ ਕਈ ਵਾਰੀ ਦੋਸ਼ ਲੱਗਦੇ ਵੀ ਭਾਈ ਇਹ ਵੀ ਵੇਚਣ ਤੇ ਵਿਕਵਾਉਣ ਦਾ ਕੰਮ ਕਰਦੇ ਆ, ਤੇ ਪੰਜਾਬ ਬਚ ਕਿਵੇਂ ਸਕਦਾ? ਸਵਾਲ ਤਾਂ ਸਿਰਫ ਇੰਨਾ। ਇਹ ਕਿਸੇ ਦੇ ਉੱਤੇ ਇੱਕ ਦੇ ਉੱਤੇ ਦੋਸ਼ ਮੜ੍ਹਨ ਵਾਲੀ ਗੱਲ ਨਹੀਂ ਹੁੰਦਾ। ਸਾਰਾ ਕੁਝ ਬੀਤੇ ਵੇਲਿਆਂ ਦੇ ਵਿੱਚ ਵੀ ਰਿਹਾ, ਬੀਤੇ ਵੇਲਿਆਂ ਦੇ ਵਿੱਚ ਵੀ ਨਸ਼ੇ ਮੁਕਾ ਦਿਆਂਗੇ ਕਹਿ ਕੇ ਸਰਕਾਰਾਂ ਬਣੀਆਂ, ਬਾਅਦ ਦੇ ਵਿੱਚ ਉਹੀ ਕੁਝ ਚੱਲੀ ਗਿਆ। ਤੇ ਕੀ ਜੋ ਅੱਜ ਕੁਝ ਚੱਲ ਰਿਹਾ ਵੀ ਭਾਈ ਔਰਤਾਂ ਲਗਾਤਾਰ ਨਸ਼ੇ ਵੇਚੀ ਜਾਂਦੀਆਂ, ਔਰਤਾਂ ਲਗਾਤਾਰ ਨਸ਼ੇ ਕਰੀ ਜਾਂਦੀਆਂ, ਔਰਤਾਂ ਲਗਾਤਾਰ ਪੈਸੇ ਕਮਾਈ ਜਾਂਦੀਆਂ, ਬੰਦਿਆਂ ਨੂੰ ਜਿਹੜੇ ਉਹਨਾਂ ਦੇ ਭਰਾ ਦੇ ਰੂਪ 'ਚ ਹੋਣ, ਪਤੀ ਦੇ ਰੂਪ 'ਚ ਹੋਣ, ਭਰਾ ਦੇ ਰੂਪ 'ਚ ਹੋਣ, ਪੁੱਤ ਦੇ ਰੂਪ 'ਚ ਹੋਣ, ਭਾਣਜੇ ਦੇ ਰੂਪ ਦੇ ਵਿੱਚ ਹੋਣ, ਭਤੀਜੇ ਦੇ ਰੂਪ ਦੇ ਵਿੱਚ ਹੋਣ, ਉਹਨਾਂ ਨੂੰ ਰੋਕਣ ਦੀ ਥਾਂ ਦੇ ਉੱਤੇ ਆਪ ਨਾਲ ਲੱਗੀਆਂ ਪਈਆਂ। ਪੰਜਾਬ ਦਾ ਇਸ ਤੋਂ ਵੱਧ ਮਾੜਾ ਹਾਲ ਤਾਂ ਨਹੀਂ ਹੋਣਾ, ਮੇਰਾ ਤਾਂ ਖਿਆਲ ਇਹ ਆ। ਅਸੀਂ ਪਹਿਲਾਂ ਕੀ ਸੁਣਦੇ ਹੁੰਦੇ ਸੀ ਕਿ ਔਰਤਾਂ ਘਰ ਦੇ ਵਿੱਚ ਉਸ ਮਰਦ ਨੂੰ ਰੋਕਦੀਆਂ ਜਿਹੜਾ ਬੰਦਾ ਨਸ਼ੇ ਦੇ ਵਿੱਚ ਲੱਗਿਆ ਹੋਵੇ ਤੇ ਪੁੱਠੇ ਸਿੱਧੇ ਕੰਮ ਕਰਦਾ ਹੋਵੇ। ਉਹ ਕਹਿੰਦੀਆਂ ਸੀ ਵੀ ਭਾਈ ਤੂੰ ਘਰ ਨੂੰ ਬਰਬਾਦ ਕਰੇਂਗਾ, ਤੂੰ ਖਾਨਦਾਨ ਦੀ ਮਿੱਟੀ ਪੱਟੇਂਗਾ, ਤੂੰ ਬਾਜ਼ ਆ ਜਾ। ਪਰ ਅੱਜ ਔਰਤਾਂ ਵੀ ਬਰਾਬਰ ਨਾਲ ਕੰਮ ਕਰਦੀਆਂ। ਕੁਝ ਕੁ ਹਫ਼ਤੇ ਪਹਿਲਾਂ ਆਪਾਂ ਖਬਰ ਸਾਂਝੀ ਕੀਤੀ ਸੀ ਵੀ ਪੰਜਾਬ ਦੀ ਇੱਕ ਜੇਲ੍ਹ ਦੇ ਵਿੱਚ ਐਨ ਡੀ ਪੀ ਐਸ ਐਕਟ ਦੇ ਤਹਿਤ ਇੱਕ ਬੰਦਾ ਫੜ ਕੇ ਅੰਦਰ ਕੀਤਾ ਗਿਆ। ਉਹਨੂੰ ਉਹਦੀ ਪਰਿਵਾਰਕ ਮੈਂਬਰ, ਸ਼ਾਇਦ ਉਹਦੀ ਪਤਨੀ ਸੀ, ਮਿਲਣ ਆਈ।
ਉਹਨੇ ਉਹਦੇ ਨਾਲ ਮੁਲਾਕਾਤ ਕਰਨੀ ਸੀ ਨਿਯਮਾਂ ਦੇ ਮੁਤਾਬਕ, ਪਰ ਜਦੋਂ ਉਹਦੀ ਤਲਾਸ਼ੀ ਲਈ ਗਈ ਤਾਂ ਚੱਪਲ ਦੀ ਬੱਦਰ ਦੇ ਥੱਲੇ ਪਤਾ ਲੱਗਾ ਤੇ ਉਹਨੇ ਨਸ਼ੇ ਦੀ ਪੁੜੀ ਲੁਕੋਈ ਸੀ। ਮਤਲਬ ਇਹ ਜੀ ਕਿ ਉਹ ਉਹਨੂੰ ਨਸ਼ੇ ਤੋਂ ਵਰਜਣ ਨਹੀਂ ਸੀ ਆਈ, ਉਹਨੂੰ ਇਹ ਨਹੀਂ ਗੱਲ ਕਹਿਣ ਆਈ ਸੀ ਕਿ ਭਾਈ ਤੂੰ ਨਸ਼ੇ ਵੇਚੇ ਤਾਂ ਅੱਜ ਆਪਣੇ ਟੱਬਰ ਦੇ ਉੱਤੇ ਕਿੰਨੀ ਵੱਡੀ ਵਿਪਤਾ ਪੈ ਗਈ ਆ। ਉਹ ਉਹਨੂੰ ਅੰਦਰ ਨਸ਼ਾ ਫੜਾਉਣ ਆਈ ਆ ਵੀ ਇਹਨੇ ਬਚਣਾ ਨਹੀਂ ਜੇਕਰ ਇਹਨੇ ਨਸ਼ਾ ਨਾ ਕੀਤਾ ਤਾਂ। ਹੁਣ ਉਹਦੇ ਉੱਤੇ ਵੀ ਐਨ ਡੀ ਪੀ ਐਸ ਦਾ ਪਰਚਾ ਦਰਜ ਹੋਇਆ। ਚੱਲੀ ਕੀ ਜਾਂਦਾ ਪੰਜਾਬ ਦੇ ਵਿੱਚ? ਕਦੇ ਕਿਸੇ ਥਾਣੇ ਦੇ ਵਿੱਚ ਖਬਰ ਆਉਂਦੀ ਜੀ ਕਿ ਇੱਥੋਂ ਨਸ਼ਾ ਫੜਿਆ ਗਿਆ, ਕਦੇ ਖਬਰ ਆਉਂਦੀ ਜੀ ਕਿ ਜੇਲ੍ਹ ਦੇ ਵਿੱਚ ਜਿਹੜਾ ਫਲਾਣਾ ਬੰਦਾ ਡਿਊਟੀ ਦੇ ਉੱਤੇ ਸੀ ਉਹਦੇ ਕੋਲੋਂ ਨਸ਼ਾ ਫੜਿਆ ਗਿਆ। ਪੰਜਾਬ ਦਾ ਬਣੂਗਾ ਕੀ? ਇਸ ਗੱਲ ਤੋਂ ਇਹ ਸਵਾਲ ਪੈਦਾ ਹੁੰਦਾ ਵੀ ਪੰਜਾਬ ਕਿਹੜੇ ਪਾਸੇ ਨੂੰ ਤੁਰ ਪਿਆ ਤੇ ਪੰਜਾਬ ਦਾ ਵਾਲੀ ਵਾਰਸ ਕੌਣ ਆ? ਜੇ ਅੱਜ ਵੀ ਪੰਜਾਬ ਦੇ ਵਿੱਚ ਓਵਰਡੋਜ਼ ਦੇ ਕਰਕੇ ਮੁੰਡਿਆਂ ਦੀ ਮੌਤ ਹੋ ਰਹੀ ਆ, ਜੇ ਅੱਜ ਵੀ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੇ ਵੱਲੋਂ ਨਸ਼ਾ ਅੱਗੇ ਪਹੁੰਚਾਇਆ ਜਾਂਦਾ, ਤੇ ਫਿਰ ਆਪਾਂ ਕਿਹੜਾ ਕਹਿ ਸਕਦੇ ਵੀ ਭਾਈ ਯੁੱਧ ਆ ਜਿਹੜਾ ਸਾਡਾ ਨਸ਼ਿਆਂ ਦੇ ਵਿਰੁੱਧ ਆ ਤੇ ਇਹ ਤਿੰਨ ਮਹੀਨਿਆਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਾ ਦਿਆਂਗੇ। ਗੱਲ ਇਹ ਹੈ ਜੀ ਕਿ ਇਸ ਵੇਲੇ ਪੰਜਾਬ ਦੇ ਵਿੱਚ ਸਾਰੇ ਇੱਕ ਦੂਜੇ ਦੇ ਉੱਤੇ ਜ਼ਿੰਮੇਵਾਰੀ ਪਾਉਂਦੇ ਆ। ਨਾ ਤਾਂ ਇੱਥੇ ਮਾਵਾਂ ਦੇ ਪੁੱਤ ਸੋਚਦੇ ਆ ਵੀ ਸਰਕਾਰ ਜਿਹੜੀ ਮਰਜ਼ੀ ਹੋਵੇ ਪਰ ਘਰ ਤਾਂ ਮੇਰਾ ਹੀ ਆ ਨਾ, ਪਰਿਵਾਰ ਤਾਂ ਮੇਰਾ ਹੀ ਆ, ਟੱਬਰ ਤਾਂ ਮੇਰਾ ਹੀ ਆ, ਮੈਂ ਇਹੋ ਜਿਹਾ ਕੰਮ ਨਹੀਂ ਕਰਨਾ। ਤੇ ਨਾ ਸਰਕਾਰਾਂ ਸੋਚਦੀਆਂ ਇਸ ਤੋਂ ਵੱਧ ਕੇ ਵੀ ਭਾਈ ਇਹ ਵੋਟਰ ਆ ਤੇ ਇਹਨਾਂ ਨੂੰ ਬਚਾਉਣਾ ਵੀ ਸਾਡਾ ਕੰਮ ਆ। ਉਹਨਾਂ ਵਾਸਤੇ ਅਸੀਂ ਪਾਰਟੀਆਂ ਵਾਸਤੇ ਵੋਟ ਆ, ਅਸੀਂ ਮਰ ਗਏ ਤਾਂ ਹੋਰ ਵੋਟਾਂ ਬਥੇਰੀਆਂ, ਉਹ ਵੀ ਮਰ ਗਏ ਤਾਂ ਹੋਰ ਵੋਟਾਂ ਹੈਗੀਆਂ, ਇਸ ਤੋਂ ਇਲਾਵਾ ਉਹਨਾਂ ਦਾ ਕੋਈ ਸਰੋਕਾਰ ਨਹੀਂ ਆ। ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਕੱਲੀਆਂ ਸਰਕਾਰਾਂ ਨੂੰ ਤੇ ਸਿਆਸੀ ਪਾਰਟੀਆਂ ਨੂੰ ਦੋਸ਼ ਦੇਣ ਦੀ ਥਾਂ ਦੇ ਉੱਤੇ ਆਪਣੀਆਂ ਜ਼ਿੰਮੇਵਾਰੀਆਂ ਦਾ ਪਾਲਣ ਵੀ ਆਪਾਂ ਕਰਨਾ ਸ਼ੁਰੂ ਕਰੀਏ। ਇਹ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈ। ਜੇ ਅਸੀਂ ਨਹੀਂ ਪਾਲਣ ਕਰਦੇ ਤਾਂ ਸਾਡਾ ਵਾਲੀ ਵਾਰਸ ਕੋਈ ਨਹੀਂ, ਸਾਨੂੰ ਬਚਾ ਕੋਈ ਨਹੀਂ ਸਕਦਾ, ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਭਾਵੇਂ ਕਿਸੇ ਹੋਰ ਦੀ ਆ ਜਾਏ ਭਵਿੱਖ ਦੇ ਵਿੱਚ। ਜੇ ਪੰਜਾਬੀਆਂ ਨੂੰ ਆਪਣਾ ਘਰ ਨਹੀਂ ਦਿਸਦਾ ਹੋਊਗਾ, ਆਪਦਾ ਟੱਬਰ ਨਹੀਂ ਦਿਸਦਾ ਹੋਊਗਾ, ਆਪਦਾ ਭਵਿੱਖ ਨਹੀਂ ਦਿਸਦਾ ਹੋਊਗਾ, ਤੇ ਫਿਰ ਭਾਈ ਉਹਨਾਂ ਨੂੰ ਕਿਸੇ ਨੇ ਨਹੀਂ ਦੇਖਣਾਗਾ। ਸੋ ਮੇਰੀ ਬੇਨਤੀ ਹੈ ਪੰਜਾਬ ਦੀ ਪੁਲਿਸ ਨੂੰ ਕਿ ਜਿਨ੍ਹਾਂ ਦੇ ਉੱਤੇ ਤੁਸੀਂ ਬੀਤੇ ਦੇ ਵਿੱਚ ਕਾਰਵਾਈ ਦੀ ਗੱਲ ਕਹੀ ਆ ਕਿ ਅਸੀਂ ਅਮਨਦੀਪ ਕੌਰ ਫੜ ਲਈ, ਰਾਜਦੀਪ ਤੇ ਪਰਚਾ ਦਰਜ ਕੀਤਾ, ਉਹ ਫਲਾਣਾ ਹੋ ਗਿਆ, ਅਸੀਂ ਭਗੌੜਾ ਕਰਾਰ ਦਿੱਤਾ ਹੈਗਾ, ਇਹਦੇ ਖਿਲਾਫ ਅਸੀਂ ਇਹਨੂੰ ਪੀਓ ਕਰ ਦਿੱਤਾ, ਇਹ ਫਲਾਣਾ ਕਰ ਦਿੱਤਾ, ਉਹਨਾਂ ਦੇ ਬਾਰੇ ਕੋਈ ਨਾ ਕੋਈ ਸਟੇਟਸ ਰਿਪੋਰਟ ਵੀ ਪੇਸ਼ ਕਰੋ ਕਿ ਅੱਜ ਉਹਨਾਂ ਦਾ ਕੀ ਸਟੇਟਸ ਆ, ਉਹਨਾਂ ਨੇ ਕਿਹੜੇ-ਕਿਹੜੇ ਖੁਲਾਸੇ ਕੀਤੇ, ਫੜੇ ਗਏ ਨੇ ਕਿਹੜੇ ਖੁਲਾਸੇ ਕੀਤੇ ਗਏ ਆ, ਜਿਹੜੇ ਨਹੀਂ ਫੜੇ ਗਏ ਉਹਨਾਂ ਦੇ ਬਾਰੇ ਸਾਨੂੰ ਇੰਨੇ ਸਮੇਂ ਦੇ ਵਿੱਚ ਕਿਹੜੀ-ਕਿਹੜੀ ਜਾਣਕਾਰੀ ਆਈ ਆ। ਲੋਕਾਂ ਦੇ ਮਨ ਦੇ ਵਿੱਚ ਇਹ ਖਬਰ ਉਛਲ ਰਹੀ ਆ, ਬੁੜਕ ਰਹੀ ਆ ਕਿ ਭਾਈ ਅਮਨਦੀਪ ਕੌਰ ਕਾਲੀ ਥਾਰ, ਅਮਨਦੀਪ ਕੌਰ ਪੁਲਿਸ ਵਾਲੀ, ਖਾਕੀ ਵਰਦੀ ਵਾਲੀ ਸੀਨੀਅਰ ਕਾਂਸਟੇਬਲ, ਉਹ ਫਲਾਣੀ ਥਾਂ ਤੇ ਤਾਇਨਾਤ ਸੀ। ਇਹਨਾਂ ਖਬਰਾਂ ਨੇ ਕਿੰਨੀ ਵੱਡੀ ਜਗ੍ਹਾ ਮੱਲੀ, ਪਰ ਅੱਜ ਉਹ ਗੱਲ ਕਿੱਥੇ ਆ? ਅੱਜ ਗੱਲ ਬੀਤੇ ਦੀ ਬਾਤ ਹੋ ਗਈ ਆ। ਅੱਜ ਇਉਂ ਲੱਗਦਾ ਵੀ ਜਿਵੇਂ ਇਹ ਖਬਰ ਦੋ ਸਾਲ ਪੁਰਾਣੀ ਹੁੰਦੀ ਆ, ਜਦ ਕਿ ਇਹਨੂੰ ਹਾਲੇ ਮਹੀਨਾ ਵੀ ਨਹੀਂ ਹੋਇਆ। ਇਸ ਕਰਕੇ ਪੁਲਿਸ ਦਾ ਫਰਜ਼ ਇਹ ਬਣਦਾ ਕਿ ਆਪਦੇ ਮਹਿਕਮੇ ਦੀ ਜਦੋਂ ਖਬਰ ਆਉਂਦੀ ਆ ਉਹ ਵੀ ਗੱਲ ਖੁਲਾਸੇ ਦੇ ਰੂਪ 'ਚ ਕੀਤੀ ਜਾਵੇ ਕਿ ਭਾਈ ਇਹਦੇ ਕੋਲੋਂ ਅਸੀਂ ਆਹ ਕੁਝ ਫੜਿਆ ਸੀ ਤੇ ਇੰਨੇ ਲੰਮੇ ਸਮੇਂ ਤੋਂ ਇਹਦੇ ਨਾਲ ਮਿਲ ਕੇ ਆਹ ਕੁਝ ਕਰ ਰਹੀ ਸੀ ਜਾਂ ਕਰ ਰਿਹਾ ਸੀ। ਜਿਵੇਂ ਕਿ ਆਮ ਤੌਰ ਤੇ ਖਬਰਾਂ ਆਉਂਦੀਆਂ ਕਿ ਫਲਾਣੀ ਥਾਂ ਤੇ ਪੁਲਿਸ ਨੇ ਨਾਕਾ ਲਾਇਆ ਸੀ ਤੇ ਸਾਹਮਣੇ ਇੱਕ ਸਾਈਕਲ ਦੇ ਉੱਤੇ ਬੰਦਾ ਆਉਂਦਾ ਸੀ, ਉਹ ਜਦੋਂ ਸਾਈਕਲ ਦੇ ਉੱਤੇ ਆਉਂਦਾ ਸੀ ਉਹਦੇ ਸਾਈਕਲ ਦੇ ਹੈਂਡਲ ਦੇ ਨਾਲ ਇੱਕ ਚਿੱਟੇ ਰੰਗ ਦਾ ਝੋਲਾ ਬੰਨਿਆ ਸੀ।
ਜਦੋਂ ਉਹ ਪੁਲਿਸ ਦੇ ਨੇੜੇ ਆਇਆ ਤੇ ਪੁਲਿਸ ਨੂੰ ਦੇਖ ਕੇ ਘਬਰਾ ਗਿਆ ਤੇ ਉਹਨੇ ਸਾਈਕਲ ਪਿਛਾਂਹ ਨੂੰ ਮੋੜ ਲਿਆ। ਪੁਲਿਸ ਨੇ ਉਹਦਾ ਪਿੱਛਾ ਕੀਤਾ, ਰਾਹ ਦੇ ਵਿੱਚੋਂ ਸਾਈਕਲ ਛੱਡ ਕੇ ਭੱਜ ਪਿਆ। ਪੁਲਿਸ ਨੇ ਭੱਜ ਕੇ ਉਹਨੂੰ ਫੜ ਲਿਆ ਤੇ ਫਿਰ ਜਦੋਂ ਉਹਦੇ ਹੈਂਡਲ ਦੇ ਕੋਲੋਂ ਝੋਲਾ ਖੋਲ੍ਹ ਕੇ ਦੇਖਿਆ, ਉਹਦੇ ਵਿੱਚੋਂ ਇੰਨੀ ਫੀਮ ਮਿਲੀ, ਉਹਦੇ ਵਿੱਚੋਂ ਨਸ਼ੀਲਾ ਪਦਾਰਥ ਮਿਲਿਆ। ਇਹ ਗੱਲਾਂ ਦੂਣੀ ਦੇ ਪਹਾੜੇ ਵਰਗੀਆਂ ਬਣ ਗਈਆਂ। ਇਹਨਾਂ ਗੱਲਾਂ ਨੂੰ ਪੜ੍ਹ ਕੇ ਹੁਣ ਹਾਸਾ ਵੀ ਆਉਂਦਾ ਵੀ ਭਾਈ ਆਹ ਕੁਛ ਇਉਂ ਥੋੜ੍ਹੀ ਹੁੰਦਾ। ਕਦੇ ਕਦੇ ਦੁੱਖ ਵੀ ਹੁੰਦਾ ਵੀ ਭਾਈ ਇਹ ਕਹਾਣੀ ਨਾ ਜਿਹੜੀ, ਉਹ ਬਿਲਕੁਲ ਜਿਵੇਂ ਨਾਂ ਦੀ ਬਦਲੀ ਦੇ ਵਿੱਚ ਬਾਕੀ ਸਾਰੀਆਂ ਗੱਲਾਂ ਉਹੀ ਹੁੰਦੀਆਂ, ਬਸ ਨਾਂ ਹੀ ਬਦਲਣਾ ਤੇ ਪਤਾ ਹੀ ਬਦਲਣਾ, ਇਹ ਉਸ ਤਰੀਕੇ ਦੀਆਂ ਗੱਲਾਂ ਜਾਪਦੀਆਂ। ਸੋ ਆਜੋ, ਇੱਥੇ ਜਿਹੜੀ ਖਬਰ ਪੈਦਾ ਹੁੰਦੀ ਆ ਉਹਦੇ ਬਾਰੇ ਵਿਸਥਾਰ ਦੇ ਕੇ ਖੁਲਾਸਾ ਕਰਕੇ ਪੰਜਾਬੀਆਂ ਨੂੰ ਦੱਸਿਆ ਜਾਵੇ ਕਿ ਅਸੀਂ ਇਹਦੇ ਬਾਰੇ ਆਹ ਕਾਨੂੰਨੀ ਕਾਰਵਾਈ ਹੁਣ ਤੱਕ ਕਰ ਦਿੱਤੀ ਹੈ। ਤੇ ਪੰਜਾਬ ਦੀਆਂ ਔਰਤਾਂ ਨੂੰ ਵੀ ਬੇਨਤੀ ਹੈ, ਤੁਸੀਂ ਜੱਗ ਜਣਨੀਆਂ ਵੀ ਹੋ, ਤੁਸੀਂ ਇਸ ਵੇਲੇ ਮਾਈ ਭਾਗੋ ਦੀਆਂ ਵਾਰਸ ਵੀ ਹੋ, ਤੁਸੀਂ ਭੁੱਲੇ ਭਟਕੇ ਮਰਦਾਂ ਨੂੰ, ਪਰਿਵਾਰਕ ਜੀਆਂ ਨੂੰ ਲੀਹ ਦੇ ਉੱਤੇ ਲੈ ਕੇ ਆਉਣ ਵਾਲੀਆਂ ਵੀ ਹੋ। ਪਰ ਜੇਕਰ ਤੁਸੀਂ ਆਪ ਵੀ ਇਸ ਕਾਲੇ ਕੰਮਾਂ ਦੇ ਵਿੱਚ ਪਈਆਂ ਤੇ ਫਿਰ ਭਾਈ ਕੋਈ ਵਾਲੀ ਵਾਰਸ ਨਹੀਂਗਾ। ਬਾਅਦ ਦੇ ਵਿੱਚ ਜੋ ਆਪਾਂ ਇਹ ਗੱਲ ਕਰੀਏ, ਜਿਵੇਂ ਲਿਖਿਆ ਸੀ, ਫਲਾਨਾ ਸੀ, ਢਿੰਗੜਾ ਸੀ, ਡਰਾਮੇਬਾਜ਼ੀ ਕਰਦੇ ਆ, ਕਿਸਮਤ 'ਚ ਹੀ ਇਉਂ ਸੀ। ਆਜੋ ਆਪਾਂ ਪਹਿਲਾਂ ਮਨੁੱਖ ਬਣੀਏ, ਆਪਦੇ ਫਰਜ਼ਾਂ ਦੀ ਪੂਰਤੀ ਕਰੀਏ, ਆਪਾਂ ਗਲਤ ਕੰਮ ਤੋਂ ਵਰਜੀਏ ਤੇ ਆਪ ਵੀ ਗਲਤ ਕੰਮ ਨਾ ਕਰੀਏ। ਤੇ ਸਰਕਾਰਾਂ ਨੂੰ ਵੀ ਬੇਨਤੀ ਹੈ ਵੀ ਇਕੱਲੇ ਸਰਵੇ ਹੀ ਨਾ ਕਰੀ ਚੱਲੋ ਕਿ ਇੰਨੇ ਨਸ਼ੇੜੀ ਇੱਥੇ ਪਾਏ ਗਏ, ਇੰਨੇ ਨਸ਼ੇੜੀ ਇੱਥੇ ਪਾਏ ਗਏ। ਪ੍ਰੈਕਟੀਕਲ ਤੌਰ ਦੇ ਉੱਤੇ ਮਸਲੇ ਦਾ ਹੱਲ ਕੀ ਨਿਕਲਿਆ, ਆਪਾਂ ਨੂੰ ਇਹਦੇ ਵੱਲ ਵੀ ਗੌਰ ਕਰਨੀ ਪਊਗੀ। ਮਿਹਰਬਾਨੀ।